ਕਾਂਡ ਪੰਜਾਹਵਾਂ। ਗੈਲਰੀ ਵਿੱਚ ਕੋਈ ਨਹੀਂ ਸੀ। ਅਗਾਂਹ ਜਾਣ 'ਤੇ ਉਸ ਨੂੰ ਰੌਲਾ-ਗੌਲਾ ਸੁਣਾਈ ਦਿੱਤਾ। ਉਹ ਉੱਧਰੇ ਤੁਰ ਪਿਆ। ਉੱਥੇ ਜਾ ਕੇ ਉਸ ਨੂੰ ਪਤਾ ਲੱਗਾ ਕਿ ਕੁਝ ਝਗੜਾ ਹੋ ਰਿਹਾ ਹੈ। ਇੱਕ ਪਾਸੇ ਦਸ ਗਿਆਰਾਂ ਲਾਰਡ ਸਨ, ਦੂਜੇ ਪਾਸੇ ਇੱਕ ਇਕੱਲਾ ਸੀ। ਉਹਨਾਂ ਦਾ ਰਸਤਾ ਰੋਕੀ ਖੜ੍ਹਾ ਸੀ। ਟੌਮ ਨੇ ਉਸ ਨੂੰ ਪਛਾਣ ਲਿਆ। ਇਹ ਸੀ ਜਿਕ ਜੈਕ ਅਥਵਾ ਲਾਰਡ ਡੇਵਿਡ। ਲਾਰਡਾਂ ਵਿੱਚੋਂ ਕਈਆਂ ਨੇ ਤਾਂ ਦਰਬਾਰੀ ਗਾਊਨ ਪਾਏ ਹੋਏ ਸਨ ਤੇ ਕਈ ਉਤਾਰ ਕੇ ਸਧਾਰਨ ਕੱਪੜਿਆਂ ਵਿੱਚ ਖੜ੍ਹੇ ਸਨ। ਜਿਕ ਜੈਕ ਲਾਰਡ ਡੇਵਿਡ ਨੇ ਫੌਜੀ ਅਫ਼ਸਰ ਦੀ ਪੁਸ਼ਾਕ ਪਹਿਨੀ ਹੋਈ ਸੀ। ਉਹ ਲਾਰਡਾਂ ਨਾਲ ਗੱਲਾਂ ਕਰ ਰਿਹਾ ਸੀ। ਟੌਮ ਨੇ ਗੱਲਾਂ ਸੁਣੀਆਂ। ਤੁਸੀਂ ਕਹਿੰਦੇ ਹੋ ਕਿ ਮੈਂ ਆਪਣੇ ਸ਼ਬਦ ਵਾਪਸ ਲਵਾਂ, ਚੰਗੀ ਗੱਲ ਹੈ। ਮੈਂ ਆਪਣੇ ਸ਼ਬਦ ਤੁਸੀਂ ਕਾਇਰ ਹੋ ਵਾਪਸ ਲੈਂਦਾ ਹਾਂ, ਪਰ ਇਸ ਦੇ ਬਦਲੇ ਕਹਿੰਦਾ ਹਾਂ ਕਿ ਤੁਸੀਂ ਮੂਰਖ ਹੋ। ਇੱਕ ਵਿਚਾਰੇ ਨਵੇਂ ਆਦਮੀ ਦੇ ਵਿਰੁੱਧ ਤੁਸੀਂ ਸਾਰੇ ਭੂੰਡਾਂ ਵਾਂਗ ਛਿੜ ਪਏ। ਸੱਚਮੁੱਚ ਇਹ ਕਾਇਰਤਾ ਨਹੀਂ, ਮੂਰਖਤਾ ਹੈ। ਤੁਸਾਂ ਉਸ ਦੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਬੁੱਢਿਆਂ ਨੂੰ ਉਂਝ ਵੀ ਘੱਟ ਸੁਣਾਈ ਦਿੰਦਾ ਸੀ ਤੇ ਜੁਆਨਾਂ ਵਿੱਚ ਅਕਲ ਦਾ ਘਾਟਾ। ਫਿਰ ਭਲਾ ਕੌਣ ਸਮਝਦਾ? ਮੈਂ ਬਹੁਤ ਹੱਦ ਤੀਕ ਤੁਹਾਡੀ ਸ਼੍ਰੇਣੀ ਦਾ ਹਾਂ, ਇਸ ਲਈ ਤੁਹਾਨੂੰ ਸੱਚੀ ਗੱਲ ਕਹਿ ਸਕਦਾ ਹਾਂ। ਇਹ ਨਵਾਂ ਲਾਰਡ ਬਦਸ਼ਕਲ ਹੈ ਤੇ ਮੈਂ ਇਹ ਵੀ ਮੰਨਦਾ ਹਾਂ ਕਿ ਉਸ ਨੇ ਬਹੁਤ ਸਾਰੀਆਂ ਬੇਹੂਦਾ ਗੱਲਾਂ ਵੀ ਕਹੀਆਂ ਹਨ, ਪਰ ਉਸ ਦੀਆਂ ਕੁਝ ਗੱਲਾਂ ਸੱਚੀਆਂ ਵੀ ਸਨ। ਉਸ ਦਾ ਲੈਕਚਰ ਬੇਤਰਤੀਬ ਜ਼ਰੂਰ ਸੀ ਤੇ ਚੰਗੇ ਢੰਗ ਦਾ ਵੀ ਨਹੀਂ ਸੀ। ਉਹ ਘੜੀ-ਮੁੜੀ ਕਹਿੰਦਾ ਸੀ, ਤੁਸੀਂ ਜਾਣਦੇ ਹੋ, ਤੁਸੀਂ ਜਾਣਦੇ ਹੋ। ਪਰ ਜਿਹੜਾ ਆਦਮੀ ਕੱਲ੍ਹ ਤੀਕ ਇੱਕ ਭੰਡ ਦੀ ਹਾਲਤ ਵਿੱਚ ਸੀ, ਉਸ ਪਾਸੋਂ ਏਦੂੰ ਚੰਗੇ ਲੈਕਚਰ ਦੀ ਆਸ਼ਾ ਵੀ ਕਿਵੇਂ ਕੀਤੀ ਜਾ ਸਕਦੀ ਹੈ? ਉਸ ਦੇ ਲੈਕਚਰ ਦਾ ਬਹੁਤ ਸਾਰਾ ਹਿੱਸਾ ਭਾਵੇਂ ਊਟ-ਪਟਾਂਗ ਸੀ, ਪਰ ਕਿਤੇ-ਕਿਤੇ ਉਹਦੇ ਖ਼ਿਆਲ ਹੱਦੋਂ ਵੱਧ ਸ਼ਲਾਘਾਯੋਗ ਸਨ। ਉਸ ਨੂੰ ਤੇ ਉਸ ਦੀ ਪਿਛਲੀ ਹੈਸੀਅਤ ਨੂੰ ਦੇਖਦਿਆਂ ਹੋਇਆਂ ਉਸ ਦਾ ਲੈਕਚਰ ਸਧਾਰਨ ਨਹੀਂ ਸੀ। ਮੈਂ ਕਹਿੰਦਾ ਹਾਂ, ਜ਼ਰਾ ਤੁਸੀਂ ਵੀ ਤਾਂ ਲੈਕਚਰ ਦੇ ਕੇ ਦੱਸੋ। ਉਸ ਨੇ ਬਰਟਨ ਲੇਜਜ਼ ਦੇ ਕੋੜਿਆਂ ਬਾਬਤ ਜੋ ਕਿਹਾ ਹੈ, ਉਸ ਦਾ ਕੋਈ ਵੀ ਵਿਰੋਧ ਨਹੀਂ ਕਰ ਸਕਦਾ। ਮਾਈ ਲਾਰਡਜ਼, ਅਸਲ ਗੱਲ ਤਾਂ ਇਹ ਹੈ ਕਿ ਉਸ ਵਿਚਾਰੇ ਦੇ ਵਿਰੁੱਧ ਇਤਨੇ ਮਜਮੇ ਦਾ ਹੋਣਾ ਮੈਂ ਸਹਾਰ ਨਹੀਂ ਸਕਦਾ। ਮੈਂ ਤਾਂ ਪਰਮਾਤਮਾ ਦਾ ਬੜਾ ਸ਼ੁਕਰ ਕਰਦਾ ਹਾਂ ਕਿ ਉਸ ਨੇ ਟੌਮ ਨੂੰ ਨੀਵੀਂ ਹਾਲਤ ਤੋਂ ਚੁੱਕ ਕੇ ਲਾਰਡ ਬਣਾਇਆ ਤੇ ਉਸ ਦੀ ਜਾਇਦਾਦ ਉਸ ਨੂੰ ਵਾਪਸ ਦਵਾਈ। ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਉਸ ਦੇ ਕਾਰਨ ਮੇਰੇ ਮਾਮਲਿਆਂ ਉੱਤੇ, ਮੇਰੇ ਜੀਵਨ ਉੱਤੇ ਕੀ ਅਸਰ ਪਵੇਗਾ। ਮੈਨੂੰ ਤਾਂ ਖੁਸ਼ੀ ਹੈ ਕਿ ਜਿਸ ਦਾ ਜੋ ਹੱਕ ਸੀ, ਉਸ ਨੂੰ ਆਖਰ ਮਿਲ ਗਿਆ। ਤੁਸੀਂ ਲਾਰਡ ਫਰਮੈਨ ਕਲੈਨ ਚਾਰਲੀ ਨੂੰ ਭੰਡ ਕਹਿੰਦੇ ਹੋ, ਪਰ ਮੈਂ ਤਾਂ ਸਮਝਦਾ ਹਾਂ ਕਿ ਭੰਡ ਅਸਲ ਵਿੱਚ ਤੁਸੀਂ ਹੋ, ਜਿਨ੍ਹਾਂ ਨੇ ਉਸ ਦਾ ਇੰਨਾ ਮੌਜੂ ਉਡਾਇਆ।
ਉਸ ਦੇ ਹਾਸੇ ਦੀ ਗੱਲ ਤਾਂ ਇਹੋ ਹੈ ਨਾ ਕਿ ਉਹ ਬੇਕਸੂਰ ਹੈ। ਮੈਂ ਕਹਿੰਦਾ ਹਾਂ, ਭਲੇ ਮਾਣਸਾਂ ਨੂੰ ਕਦੇ ਕਿਸੇ ਦੀ ਮੁਸੀਬਤ ਉੱਤੇ ਹੱਸਣਾ ਨਹੀਂ ਚਾਹੀਦਾ। ਜੇ ਤੁਸੀਂ ਸੋਚਦੇ ਹੋ ਕਿ ਲੋਕੀ ਤੁਹਾਡੇ ਉੱਤੇ ਨਹੀਂ ਹੱਸਦੇ ਹੋਣਗੇ ਤਾਂ ਤੁਸੀਂ ਗਲਤੀ ਤੇ ਹੋ। ਤੁਹਾਡੇ ਵਿੱਚ ਵੀ ਕਈ ਆਦਮੀ ਭੱਦੇ, ਮੂਰਖ ਤੇ ਅਨਪੜ੍ਹ ਹਨ। ਮਾਈ ਲਾਰਡ ਹੈਵਰਸ਼ਲ, ਮੈਂ ਉਸ ਦਿਨ ਆਪਦੀ ਸ਼੍ਰੀਮਤੀ ਨੂੰ ਵੇਖਿਆ ਸੀ। ਉਹ ਬਦਸ਼ਕਲ ਹੈ, ਡਚੇਜ਼ ਤਾਂ ਹੈ, ਪਰ ਹੈ ਅਸਲੋਂ ਹੀ ਲੰਗੂਰੀ। ਜਿਹੜੇ ਸੱਜਣ ਹੱਸਦੇ ਹਨ, ਉਹਨਾਂ ਨੂੰ ਮੈਂ ਕਹਿੰਦਾ ਹਾਂ, ਜ਼ਰਾ ਚਾਰ ਸ਼ਬਦ ਤਾਂ ਬੋਲ ਕੇ ਵਿਖਾਓ। ਬਕਵਾਸ ਹਰ ਕੋਈ ਕਰ ਲੈਂਦਾ ਹੈ, ਪਰ ਬੋਲਣਾ ਬਹੁਤ ਘੱਟ ਲੋਕਾਂ ਨੂੰ ਆਉਂਦਾ ਹੈ। ਤੁਸੀਂ ਆਕਸਫੋਰਡ ਤੇ ਕੈਂਬਰਿਜ ਵਿੱਚ ਕੁਝ ਸਮਾਂ ਬਿਤਾ ਚੁੱਕੇ ਹੋ, ਇਸ ਲਈ ਸੋਚਦੇ ਹੋ ਕਿ ਤੁਸੀਂ ਸਭ ਕੁਝ ਜਾਣਦੇ ਹੋ। ਤੁਸਾਂ ਨਵੇਂ ਲਾਰਡ ਦਾ ਅਪਮਾਨ ਕੀਤਾ ਹੈ। ਅਵੱਸ਼ ਹੀ ਉਹ ਦੈਂਤ ਹੈ, ਪਰ ਉਹ ਦੈਂਤ ਪਸ਼ੂਆਂ ਦੇ ਵੱਸ ਪੈ ਗਿਆ ਹੈ। ਤੁਹਾਡੀ ਟਿਚਕਰਬਾਜ਼ੀ ਉੱਤੇ ਮੈਨੂੰ ਕ੍ਰੋਧ ਆਉਂਦਾ ਹੈ। ਦਿਲ ਚਾਹੁੰਦਾ ਹੈ ਕਿ ਭੁੱਖੇ ਸ਼ੇਰ ਵਾਂਗ ਤੁਹਾਡੇ ਉੱਤੇ ਟੁੱਟ ਪਵਾਂ। ਇਸੇ ਲਈ ਮੈਂ ਤੁਹਾਡੀ ਉਡੀਕ ਵਿੱਚ ਦਰਵਾਜ਼ੇ ਤੇ ਖੜ੍ਹਾ ਸਾਂ। ਮੈਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ, ਮਾਈ ਲਾਰਡਜ਼। ਤੁਹਾਡੇ ਵਿੱਚੋਂ ਕੁਝ ਕੁ ਨੂੰ ਮੈਂ ਮਜ਼ਾ ਦੇਣ ਦਾ ਫੈਸਲਾ ਕਰ ਲਿਆ ਹੈ। ਇਸ ਵੇਲੇ ਇੱਥੇ ਕਿੰਨੇ ਮੌਜੂਦ ਹੋ, ਸਾਰੇ ਆਪੋ ਆਪਣੇ ਸਾਥੀਆਂ ਨੂੰ ਲੈ ਕੇ ਆਓ, ਤਾਂ ਜੋ ਮੇਰੀ ਤੁਹਾਡੀ ਇੱਕ ਝੜਪ ਹੋ ਜਾਵੇ। ਮੈਂ ਸੈਨਾਪਤੀ ਲਾਰਡ ਡੇਵਿਡ ਤੁਹਾਨੂੰ ਚੌ ਗੁਣਾ ਹੁਕਮ ਦਿੰਦਾ ਹਾਂ ਕਿ ਤਿਆਰ ਹੋ ਜਾਓ। ਮੈਂ ਅੱਜ ਕੱਲ੍ਹ ਦਿਨ ਨੂੰ, ਰਾਤ ਨੂੰ, ਜਿੱਥੇ ਤੇ ਜਿਸ ਵੇਲੇ ਤੁਸੀਂ ਚਾਹੋ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ। ਹੁਣ ਜਾ ਕੇ ਮੰਤਰ ਜੰਤਰ ਝਾੜੇ ਤਵੀਤ ਕਰੋ, ਤੇਲ ਦੀ ਖੂਬ ਮਾਲਿਸ਼ ਕਰੋ ਤੇ ਡੰਡ ਬੈਠਕਾਂ ਕੱਢੋ। ਮੈਂ ਆਪਣੀ ਤਲਵਾਰ ਨੂੰ ਮੁੱਠ ਤੀਕ ਤੁਹਾਡੇ ਸੀਨਿਆਂ ਵਿੱਚ ਖੋਭ ਦਿਆਂਗਾ, ਜਿਹੜੀ ਤੁਸਾਂ ਇੱਕ ਸ਼ਰੀਫ ਆਦਮੀ ਦੀ ਗੁਸਤਾਖੀ ਕੀਤੀ ਹੈ। ਇਸ ਦਾ ਫਲ ਤੁਹਾਨੂੰ ਭੋਗਣਾ ਹੀ ਪਵੇਗਾ। ਤੁਸਾਂ ਲਾਰਡ ਫਰਮੈਨ ਕਲੈਨ ਚਾਰਲੀ ਦਾ ਜੋ ਮਖੌਲ ਉਡਾਇਆ ਹੈ, ਉਸ ਨੇ ਮੈਨੂੰ ਬਹੁਤ ਦੁਖੀ ਕਰ ਦਿੱਤਾ ਹੈ। ਉਹ ਤੁਸਾਂ ਸਾਰਿਆਂ ਨਾਲੋਂ ਵੱਡਾ ਹੈ। ਕਲੈਨ ਚਾਰਲੀ ਦੀ ਹੈਸੀਅਤ ਵਿੱਚ ਉਸ ਵਿੱਚ ਕੁਲੀਨਤਾ ਹੈ ਤੇ ਟੌਮ ਦੀ ਹੈਸੀਅਤ ਵਿੱਚ ਉਸ ਵਿੱਚ ਬੁੱਧ ਹੈ, ਜੋ ਕਿ ਤੁਸਾਂ ਵਿੱਚ ਨਹੀਂ। ਮੈਂ ਉਸ ਦੇ ਮਾਮਲੇ ਨੂੰ ਆਪਣਾ ਮਾਮਲਾ ਸਮਝਦਾ ਹਾਂ, ਉਸ ਦੇ ਅਪਮਾਨ ਨੂੰ ਆਪਣਾ ਅਪਮਾਨ ਸਮਝਦਾ ਹਾਂ। ਵੇਖੀਏ ਇਸ ਲੜਾਈ ਵਿੱਚ ਕੌਣ ਜਿਉਂਦਾ ਰਹਿੰਦਾ ਹੈ। ਮੈਂ ਕਿਸੇ ਵੀ ਤਰ੍ਹਾਂ ਤੁਸੀਂ ਫੈਸਲਾ ਕਰ ਲਓ ਕਿ ਤੁਸੀਂ ਕਿਸ ਮੌਤੇ ਮਰਨਾ ਪਸੰਦ ਕਰਦੇ ਹੋ, ਕਿਉਂਕਿ ਤੁਸੀਂ ਲਾਰਡ ਹੋਣ ਦੇ ਨਾਲ ਹੀ ਭੰਡ ਵੀ ਹੋ। ਇਸ ਲਈ ਮੈਂ ਲਾਰਡ ਦੀ ਤਲਵਾਰ ਤੇ ਗੁੰਡਿਆਂ ਦੇ ਘਸੁੰਨ ਦੋਹਾਂ ਨਾਲ ਲੜਨ ਨੂੰ ਤਿਆਰ ਹਾਂ।
ਇੰਨੇ ਨੂੰ ਟੌਮ ਅਗਾਂਹ ਵਧਿਆ ਤੇ ਉਸ ਆਦਮੀ ਕੋਲ ਜਾ ਖੜੋਤਾ ਜਿਸ ਨੂੰ ਹੁਣ ਤੀਕ ਉਹ ਜਿਕ ਜੈਕ ਦੇ ਨਾਂ ਨਾਲ ਜਾਣਦਾ ਸੀ, ਪਰ ਹੁਣ ਜਿਸ ਬਾਰੇ ਉਹ ਕੁਝ ਹੋਰ ਹੀ ਖ਼ਿਆਲ ਕਰਨ ਲੱਗ ਪਿਆ ਸੀ। ਟੌਮ ਉਸ ਦੇ ਸਾਹਮਣੇ ਜਾ ਕੇ ਬੋਲਿਆ, "ਮਾਈ ਲਾਰਡ, ਇਹ ਮੇਰਾ ਕੰਮ ਹੈ।" ਸਾਰੇ ਲੋਕ ਮੁੜ ਕੇ ਉਸ ਵੱਲ ਵੇਖਣ ਲੱਗੇ। ਲਾਰਡ ਡੇਵਿਡ ਬੋਲਿਆ, "ਹੱਛਾ, ਤੁਸੀਂ ਹੋ? ਚੰਗੇ ਮੌਕੇ ਸਿਰ ਆ ਗਏ। ਤੁਹਾਨੂੰ ਵੀ ਮੈਂ ਕੁਝ ਕਹਿਣਾ ਹੈ। ਹੁਣੇ ਹੀ ਤੁਸਾਂ ਇੱਕ ਤੀਵੀਂ ਦਾ ਜ਼ਿਕਰ ਕੀਤਾ ਸੀ ਜਿਸ ਨੇ ਇੱਕ ਲਾਰਡ ਲੀਨਸਕਲੈਂ ਚਾਰਲੀ ਨੂੰ ਪਿਆਰ ਕਰਨ ਤੋਂ ਬਾਅਦ ਦੂਸਰੇ ਚਾਰਲਸ ਨੂੰ ਪਿਆਰ ਕੀਤਾ ਸੀ।" "ਜੀ ਹਾਂ, ਸ਼੍ਰੀਮਾਨ ਜੀ।" "ਤੁਸਾਂ ਮੇਰੀ ਮਾਤਾ ਦਾ ਅਪਮਾਨ ਕੀਤਾ ਹੈ।" "ਤੁਹਾਡੀ ਮਾਤਾ? ਤਾਂ ਮੈਂ ਜਿਸ ਤਰ੍ਹਾਂ ਸੋਚਦਾ ਸਾਂ, ਅਸੀਂ," ਲਾਰਡ ਡੇਵਿਡ ਨੇ ਉਸ ਨੂੰ ਧੱਕਾ ਦੇ ਕੇ ਕਿਹਾ, "ਭਰਾ ਭਰਾ ਹਾਂ, ਨਾਲੇ ਰਕੀਬ ਵੀ ਹਾਂ। ਕਿਸੇ ਵੀ ਤੀਵੀਂ ਦੇ ਦੋ ਪਤੀ ਨਹੀਂ ਰਹਿ ਸਕਦੇ। ਸਾਡੇ ਦੋਹਾਂ ਵਿੱਚੋਂ ਇੱਕ ਨੂੰ ਹੀ ਜਿਉਂਦਾ ਰਹਿਣਾ ਚਾਹੀਦਾ ਹੈ। ਇਸ ਲਈ ਅਸੀਂ ਲੜ ਸਕਦੇ ਹਾਂ। ਲੜਾਈ ਬਰਾਬਰੀ ਵਾਲੇ ਨਾਲ ਹੀ ਹੋ ਸਕਦੀ ਹੈ ਤੇ ਭਰਾ ਵਰਗੀ ਬਰਾਬਰੀ ਵਾਲਾ ਹੋਰ ਕੌਣ ਹੋ ਸਕਦਾ ਹੈ? ਕੱਲ੍ਹ ਅਸੀਂ ਪਿਸਤੌਲ ਨਾਲ ਲੜਾਂਗੇ।"